ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਇੱਕ ਹੋਰ ਵੀਡੀਓ, ਤੀਜੀ ਵੀਡੀਓ ਬਣਾਉਣ ਲੱਗ ਰਿਹਾ ਮੈਂ YouTube ਤੇ। ਮੈਨੂੰ ਨਹੀਂ ਪਤਾ ਕੀ ਬੋਲਣਾ ਕੀ ਨਹੀਂ ਬੋਲਣਾ, ਸ਼ੁਰੂਆਤ ਆ। ਜਿਹੜੇ ਵੀ ਨੇ ਦੇਖੀ ਹੈ ਮੇਰੀ ਵੀਡੀਓ ਪਹਿਲਾਂ ਵਾਲੀ ਤਾਂ ਸ਼ੁਕਰੀਆ, ਜਿਹੜੇ ਨਹੀਂ ਦੇਖੀ ਤੇ ਆਹ ਦੇਖ ਰਹੇ ਹੋ ਤਾਂ ਦੇਖੋ ਭਾਈ ਬਣ ਕੇ, ਕਿਉਂਕਿ ਮੈਨੂੰ ਹਲੇ ਕੋਈ ਆਉਂਦਾ ਨਹੀਂ ਕਿ ਸੀਨ ਕੋਈ ਨਹੀਂ ਬਣਾਉਣਾ ਆਉਂਦੀ ਵੀਡੀਓ, ਪਰ ਮੈਂ ਬਣਾਉਣ ਲੱਗ ਰਿਹਾ। ਕੋਈ ਬੋਲਣਾ ਤਾਂ ਪਰ ਮੈਂ ਇਸੇ ਨਾਲ ਹੀ ਸਿੱਖਿਆ, ਪਹਿਲਾਂ ਨਹੀਂ ਮੈਨੂੰ ਬੋਲਣਾ ਆਉਂਦਾ ਸੀਗਾ। ਤੇ ਉਹ ਥਾਂ ਦਿਖਾ ਰਿਹਾ ਜਿੱਥੇ ਮੈਂ ਸ਼ੁਰੂਆਤ ਕਰੀ ਸੀਗੀ ਅੱਜ ਤੋਂ ਸਾਲ ਪਹਿਲਾਂ ਵੀਡੀਓ ਦੀ। ਹਲੇ ਤੱਕ ਸ਼ੁਰੂਆਤ ਹੀ ਕਰ ਰਿਹਾ, ਕੋਈ ਹਲੇ ਤੱਕ ਮੁਕਾਮ ਨਹੀਂ ਆਇਆ, ਪਰ ਕਹਿੰਦੇ ਹੁੰਦੇ ਨੇ ਮੁਕਾਮ ਬੰਦੇ ਦਾ ਆਉਣਾ ਵੀ ਨਹੀਂ ਚਾਹੀਦਾ। ਆਹ ਥਾਵਾਂ ਨੇ ਉਹ, ਇੱਥੇ ਬਣਾਈ ਸੀਗੀ ਪਹਿਲੀ ਵੀਡੀਓ, ਇਹ ਉਹ ਕਿੱਕਰ ਕੋਲੇ ਪਹਿਲੀ ਵੀਡੀਓ ਬਣਾਈ ਸੀਗੀ ਮੈਂ। ਹੁਣ ਮੈਂ ਉਸ ਥਾਂ ਹੀ ਦਿਖਾਉਣਾ ਤੁਹਾਨੂੰ ਵੀ ਕੀ ਕਿੱਥੇ ਕੀ ਬਣਾਇਆ ਸੀਗਾ। ਆਹ ਥਾਂ ਇੱਥੇ ਖੜ੍ਹ ਕੇ ਬਣਾਈ ਸੀਗੀ ਪਹਿਲੀ ਵੀਡੀਓ, ਜਿਹ 'ਚ ਮੈਂ ਕਿਹਾ ਸੀ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ, ਮੇਰਾ ਨਾਮ ਹਨੀ ਸਿੰਘ। ਉਹ ਗੱਲਾਂ ਜਿਹੜੀਆਂ ਇੱਥੇ ਖੜ੍ਹ ਕੇ ਕਰੀਆਂ ਸੀਗੀਆਂ। ਪਹਿਲਾਂ ਵੱਡਾ ਸਾਰਾ ਦਰਖਤ ਸੀਗਾ ਉਰੇ, ਹੁਣ ਤਾਂ ਟੁੱਟ ਗਿਆ, ਹਨੇਰੀ ਨੇ ਜੜੋਂ ਚੱਕਤਾ। ਸਭ ਕਣਕਾਂ ਕੁਣਕਾਂ ਬੀਜਤੀਆਂ, ਕਿਤੇ ਜੀਰੀ ਖੜ੍ਹੀ ਆ, ਕਿਤੇ ਕਣਕ ਬੀਜ ਗਈ, ਤੇ ਕਿਤੇ ਹਲੇ ਕਰਚੇ ਖੜ੍ਹੇ ਨੇ, ਤੇ ਕਿਤੇ ਲੱਗਣੀਆਂ ਨੇ ਅੱਗਾਂ। ਦੇਖ ਸਕਦੇ ਹੋ ਤੁਸੀਂ ਸਾਡੇ ਕੈਮਰੇ ਦੇ ਜ਼ਰੀਏ।